ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Kheri news ਚੈਨਲ। ਦੋਸਤੋ, ਆਪਾਂ ਦੁਬਾਰਾ ਆਏ ਹਾਂ ਜੋ ਵਿਸ਼ਾ ਸਹਿਣੇ ਬਲਾਕ ਦਾ ਚੱਲ ਰਿਹਾ ਹੈ, ਜਿਸ ਵਿੱਚ ਸਹਿਣੇ ਬਲਾਕ ਦੇ ਵਿੱਚ ਕੱਲ੍ਹ ਸ਼ਾਮ ਤਕਰੀਬਨ ਚਾਰ ਵਜੇ ਸਾਬਕਾ ਸਰਪੰਚ ਗੁਰਮੀਤ ਕੌਰ ਦੇ ਸਪੁੱਤਰ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਜੀ ਦਾ ਕਤਲ ਹੋ ਗਿਆ ਸੀਗਾ। ਦੋਸਤੋ, ਇੱਕ ਗੱਲ ਸਮਝ ਨਹੀਂ ਆ ਰਹੀ, ਅੱਜ ਐਤਵਾਰ ਵਾਲੇ ਦਿਨ ਸਮੁੱਚੀ ਕਾਂਗਰਸ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਕੁਲਦੀਪ ਸਿੰਘ ਕਾਲਾ ਢਿੱਲੋਂ ਜੀ ਤੇ ਮੌਜੂਦਾ ਐਮਐਲਏ ਕਾਲਾ ਢਿੱਲੋਂ ਜੀ ਪਹੁੰਚੇ ਹੋਏ ਹਨ। ਉਹਨਾਂ ਦੇ ਨਾਲ ਸਾਬਕਾ ਮੰਤਰੀ ਕਾਂਗਰਸ ਦੇ ਸ਼੍ਰੀ ਵਿਜੇਂਦਰ ਸਿੰਗਲਾ ਜੀ ਪਹੁੰਚੇ ਹੋਏ ਸਨ। ਹੁਣ ਪਤਾ ਲੱਗਿਆ, ਜਾਣਕਾਰੀ ਆ ਰਹੀ ਹੈ ਕਿ ਸ- ਮੌਜੂਦਾ ਐਮਪੀ ਸਰਦਾਰ ਚਰਨਜੀਤ ਸਿੰਘ ਚੰਨੀ ਵੀ ਪਹੁੰਚ ਰਹੇ ਹਨ। ਦੋਸਤੋ, ਜਿਸ ਨੌਜਵਾਨ ਦਾ ਕਤਲ ਹੋਇਆ ਹੈ, ਉਹ ਨੌਜਵਾਨ ਅੱਜ ਮੌਜੂਦਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਸੀਗਾ। ਉਸਨੇ ਪਿਛਲੀ ਇਲੈ ਪਿਛਲੀ ਇਲੈਕਸ਼ਨ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕੈਂਡੀਡੇਟ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਸਾਥ ਦਿੱਤਾ ਸੀਗਾ। ਪਰ ਜੋ ਅੰਦਰ ਹੈ ਇਸ ਟਾਈਮ ਨੌਜਵਾਨ, ਜਿਸ ਨੌਜਵਾਨ ਦੇ ਉੱਪਰ ਪਰਚਾ ਹੋਇਆ ਹੈ, ਗੁਰਦੀਪ ਸਿੰਘ ਦੀਪੀ ਬਾਵਾ, ਉਹ ਨੌਜਵਾਨ ਕਾਂਗਰਸ ਦਾ ਹੈ। ਪਿਛਲੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਉਹ ਚੇਅਰਮੈਨ ਰਿਹਾ ਹੈ ਕਾਂਗਰਸ ਦੇ ਵੱਲੋਂ। ਮੈਨੂੰ ਇਹ ਸਮਝ ਨਹੀਂ ਆ ਰਹੀ ਕਿ ਕਾਂਗਰਸ ਆਪਣੇ ਹੀ ਨ ਵਰਕਰ ਨੂੰ ਭੁੱਲ ਚੁੱਕੀ ਹੈ, ਜਾਂ ਤਾਂ ਇੱਥੇ ਇਹ ਗੱਲ ਆ ਵੀ ਉਹ ਆਪਣੇ ਵਰਕਰ ਨੂੰ ਭੁੱਲ ਭੁੱਲ ਗਈ। ਉਹਨਾਂ ਨੂੰ ਇਹ ਪਤਾ ਨਹੀਂ ਲੱਗ ਰਿਹਾ ਕਿ ਸਾਡਾ ਵਰਕਰ ਜਿਸ ਦਾ ਕਤਲ ਹੋਇਆ ਹੈ ਉਹ ਹੈ ਜਾਂ ਜਿਸ ਨੇ ਕੀਤਾ ਹੈ ਉਹ ਹੈ, ਜਾਂ ਕਾਂਗਰਸ ਜਾਣ ਬੁੱਝ ਕੇ ਬਸ ਆਪਣੀਆਂ ਸਿਆਸੀ ਰੋਟੀਆਂ ਸੇਕਣ ਦੇ ਲਈ ਕ ਜੋ ਕਤਲ ਹੋਇਆ ਸੁਖਵਿੰਦਰ ਸਿੰਘ ਕਲਕੱਤਾ, ਉਹਨਾਂ ਦੇ ਪੱਖ ਦੇ ਵਿੱਚ ਆ ਗਈ ਹੈ ਅਤੇ ਜੋ ਆਪਣਾ ਵਰਕਰ ਸੀਗਾ ਗੁਰਦੀਪ ਸਿੰਘ ਦੀਪੀ ਬਾਵਾ, ਉਸ ਦੇ ਵਿਰੋਧ ਦੇ ਵਿੱਚ ਆ ਗਈ ਹੈ। ਸੋ ਕ੍ਰਾਈਮ ਕੀਤਾ ਉਹ ਤਾਂ ਜੋ ਸਜ਼ਾ ਮਿਲਣੀ ਆ ਮਿਲਣੀ ਹੀ ਹੈ, ਹੈ ਨਾ। ਜੋ ਦੀਪੀ ਬਾਵਾ, ਉਹ 'ਤੇ ਪਰਚਾ ਦਰਜ ਹੋਇਆ, ਉਹਨੇ ਕ੍ਰਾਈਮ ਕੀਤਾ, ਉਹ ਤਾਂ ਗੱਲ ਅੱਡ ਆ। ਆਪਾਂ ਗੱਲ ਕਰ ਰਹੇ ਹਾਂ ਕਿ ਕਾਂਗਰਸ ਕੀ ਕਰ ਰਹੀ ਹੈ। ਦੇਖੋ।